ਵਿਦੇਸ਼ਾਂ ਵਿੱਚ ਜਾ ਕੇ ਜਿਹੜੇ ਬੱਚੇ ਆਪਣੇ ਮਾਂ-ਬਾਪ ਦੀ ਪਰਵਰਿਸ਼ ਤੋਂ ਕਿਨਾਰਾ ਕਰ ਲੈਂਦੇ ਆ, ਉਹਨਾਂ ਦਾ ਪਾਸਪੋਰਟ ਰੱਦ ਕਰ ਦੇਣਾ ਚਾਹੀਦਾ। ਇਹ ਜਿਹੜੀ ਆਵਾਜ਼ ਆ ਸੰਸਦ ਦੇ ਵਿੱਚ ਐਮਪੀ ਰਾਧਾ ਮੋਹਨ ਦਾਸ ਅਗਰਵਾਲ ਨੇ ਉਠਾਈ। ਉਹਨਾਂ ਨੇ ਕਿਹਾ ਕਿ ਮਾਂ-ਬਾਪ ਆਪਣਾ ਪੇਟ ਕੱਟ ਕੇ, ਆਪਣੀਆਂ ਜ਼ਮੀਨਾਂ ਵੇਚ ਕੇ ਆਪਣੇ ਬੱਚਿਆਂ ਨੂੰ ਬਾਹਰ ਭੇਜਦੇ ਆ। ਬਹੁਤ ਕੇਸ ਇਦਾਂ ਦੇ ਦੇਖਣ ਨੂੰ ਮਿਲੇ ਆ ਕਿ ਬੱਚੇ ਪਹਿਲਾਂ ਪਹਿਲਾਂ ਆਪਣੇ ਮਾਂ-ਬਾਪ ਨੂੰ ਫੋਨ ਕਰਦੇ ਆ, ਹੌਲੀ ਹੌਲੀ ਉਹ ਫੋਨ ਕਰਨਾ ਵੀ ਬੰਦ ਕਰ ਦਿੰਦੇ ਆ, ਜਾਂ ਜਦੋਂ ਉਹਨਾਂ ਦੇ ਬੱਚਿਆਂ ਦੇ ਅੱਗੇ ਬੱਚੇ ਹੁੰਦੇ ਆ ਤਾਂ ਉਹ ਆਪਣੇ ਮਾਂ-ਬਾਪ, ਸੱਸ ਸਹੁਰਾ ਨੂੰ ਬੁਲਾਉਂਦੇ ਆ, ਕਿਉਂਕਿ ਬੱਚੇ ਸੰਭਾਲਣੇ ਹੁੰਦੇ ਆ। ਵਿਦੇਸ਼ਾਂ ਦੇ ਵਿੱਚ ਬੱਚਿਆਂ ਨੂੰ ਸੰਭਾਲਣ ਦੇ ਲਈ ਬਹੁਤ ਖਰਚਾ ਆਉਂਦਾ, ਇਸ ਲਈ ਬਜ਼ੁਰਗਾਂ ਨੂੰ, ਬਜ਼ੁਰਗ ਮਾਂ-ਬਾਪ ਨੂੰ ਇੰਡੀਆ ਤੋਂ ਸੱਦ ਕੇ ਬੱਚਿਆਂ ਦੀ ਸਾਂਭ ਸੰਭਾਲ, ਪਰਵਰਿਸ਼ ਕਰਾਈ ਜਾਂਦੀ ਹੈ। ਪਰ ਇੱਕ ਸਮਾਂ ਇੱਦਾਂ ਦਾ ਆ ਜਾਂਦਾ ਕਿ ਇਹ ਜਿਹੜੇ ਬੱਚੇ ਆ ਆਪਣੇ ਮਾਂ-ਬਾਪ ਤੋਂ ਕਿਨਾਰਾ ਕਰਨਾ ਸ਼ੁਰੂ ਕਰ ਦਿੰਦੇ ਆ, ਉਹਨਾਂ ਦਾ ਬਿਲਕੁਲ ਵੀ ਖਿਆਲ ਨਹੀਂ ਕਰਦੇ, ਨਾ ਉਹਨਾਂ ਨਾਲ ਕੋਈ ਫੋਨ 'ਤੇ ਸੰਪਰਕ ਕੀਤਾ ਜਾਂਦਾ, ਨਾ ਉਹਨਾਂ ਨੂੰ ਕੋਈ ਪੈਸੇ ਭੇਜੇ ਜਾਂਦੇ ਆ। ਇਹ ਸਾਰੀਆਂ ਜਿਹੜੀਆਂ ਗੱਲਾਂ ਆ, ਇਹ ਸੰਸਦ ਦੇ ਵਿੱਚ ਜਿਹੜੀ ਰਾਜ ਸਭਾ ਦੇ ਅੰਦਰ ਉਠਾਉਂਦੇ ਆ ਬੀਜੇਪੀ ਦੇ ਐਮਪੀ ਰਾਧਾ ਮੋਹਨ ਦਾਸ ਅਗਰਵਾਲ। ਮਾਂ-ਬਾਪ ਦੇ ਦਰਦ ਨੂੰ ਬਿਆਨ ਕਰਦੇ ਹੋਏ ਉਹ ਕਹਿੰਦੇ ਆ ਕਿ ਜਿਹੜਾ ਬੱਚਾ ਮਾਂ-ਬਾਪ ਦੀ ਕੇਅਰ ਟੇਕ ਨਹੀਂ ਕਰਦਾ, ਉਹਨੂੰ ਪੈਸੇ ਨਹੀਂ ਭੇਜਦਾ, ਉਹਨਾਂ ਨਾਲ ਫੋਨ 'ਤੇ ਸੰਪਰਕ ਨਹੀਂ ਕਰਦਾ, ਭਾਰਤ ਸਰਕਾਰ ਨੂੰ ਇੱਦਾਂ ਦਾ ਕਾਨੂੰਨ ਬਣਾਉਣਾ ਚਾਹੀਦਾ ਕਿ ਤੁਰੰਤ ਪ੍ਰਭਾਵ ਨਾਲ ਉਹਨਾਂ ਦੇ ਪਾਸਪੋਰਟ ਰੱਦ ਕਰਕੇ ਉਹਨਾਂ ਨੂੰ ਇੰਡੀਆ ਬੁਲਾਇਆ ਜਾਵੇ। ਰਾਧਾ ਮੋਹਨ ਦਾਸ ਅੱਗੇ ਕਹਿੰਦੇ ਆ ਕਿ ਜਦੋਂ ਵੀ ਕੋਈ ਬੱਚਾ ਵਿਦੇਸ਼ ਜਾਂਦਾ ਤਾਂ ਉਹਦੇ ਕੋਲੋਂ ਇੱਕ ਐਫੀਡੇਵਿਟ ਸਾਈਨ ਕਰਵਾਉਣਾ ਚਾਹੀਦਾ, ਜਿਹਦੇ ਵਿੱਚ ਲਿਖਿਆ ਹੋਣਾ ਚਾਹੀਦਾ ਕਿ ਉਹ ਤਾਂ ਉਮਰ ਆਪਣੇ ਮਾਂ-ਬਾਪ ਦੀ ਕੇਅਰ ਟੇਕ ਦਾ ਖਿਆਲ ਰੱਖੇਗਾ, ਇੱਕ ਨਿਸ਼ਚਿਤ ਰਕਮ ਵਿਦੇਸ਼ ਤੋਂ ਆਪਣੇ ਮਾਂ-ਬਾਪ ਨੂੰ ਭੇਜੇਗਾ, ਉਹਨਾਂ ਦੀ ਸਿਹਤ ਦਾ ਖਿਆਲ ਰੱਖਣ ਦੇ ਲਈ ਇੱਥੇ ਡਾਕਟਰੀ ਸਹੂਲਤ ਦਾ ਪ੍ਰਬੰਧ ਕਰੇਗਾ, ਹਫਤੇ ਦੇ ਵਿੱਚ ਇੱਕ ਵਾਰ ਆਪਣੇ ਮਾਂ-ਬਾਪ ਦੇ ਨਾਲ ਫੋਨ 'ਤੇ ਗੱਲ ਜ਼ਰੂਰ ਕਰੇਗਾ। ਐਮਪੀ ਸਾਹਿਬ ਕਹਿੰਦੇ ਆ ਕਿ ਇਹ ਜਿਹੜੀਆਂ ਵੀ ਕੰਡੀਸ਼ਨਾਂ ਨੂੰ ਵਿਦਿਆਰਥੀ ਜਾਂ ਸਟੂਡੈਂਟ ਕਿਸੇ ਤਰੀਕੇ ਵੀ ਜਿਹੜਾ ਇੰਡੀਆ ਤੋਂ ਬੱਚੇ ਬਾਹਰ ਜਾਂਦੇ ਆ, ਜਿਹੜਾ ਨਹੀਂ ਪੂਰਾ ਕਰਦਾ, ਉਹਦਾ ਤੁਰੰਤ ਪ੍ਰਭਾਵ ਨਾਲ ਪਾਸਪੋਰਟ ਰੱਦ ਹੋਣਾ ਚਾਹੀਦਾ। ਉਹ ਅੱਗੇ ਕਹਿੰਦੇ ਆ ਕਿ ਵਿਦੇਸ਼ਾਂ ਦੇ ਵਿੱਚ ਬੱਚੇ ਆਪਣੀ ਸੁਖਮਈ ਜ਼ਿੰਦਗੀ ਬਤੀਤ ਕਰਨਾ ਸ਼ੁਰੂ ਕਰ ਦਿੰਦੇ ਆ, ਇੱਧਰ ਮਾਂ-ਬਾਪ ਤੇ ਦੁੱਖਾਂ ਦਾ ਪਹਾੜ ਟੁੱਟ ਜਾਂਦਾ। ਅੰਤਮ ਸਮੇਂ ਦੇ ਉੱਤੇ ਵੀ ਆਉਣਾ ਕੁਝ ਬੱਚੇ ਜ਼ਰੂਰੀ ਨਹੀਂ ਸਮਝਦੇ, ਮਾਂ-ਬਾਪ ਦੀਆਂ ਅੰਤਮ ਰਸਮਾਂ 'ਤੇ ਆਉਣਾ ਵੀ ਉਹ ਬੱਚੇ ਜ਼ਰੂਰੀ ਨਹੀਂ ਸਮਝਦੇ। ਉਹਨਾਂ ਦੇ ਇਲਾਜ ਲਈ, ਉਹਨਾਂ ਦੀ ਸਾਂਭ ਸੰਭਾਲ ਦੀ ਗੱਲ ਤਾਂ ਬਹੁਤ ਦੂਰ ਰਹਿ ਗਈ।
ਸੋ ਰਾਧਾ ਮੋਹਨ ਦਾਸ ਵੱਲੋਂ ਇਹ ਮੁੱਦਾ ਬੜੇ ਜ਼ੋਰ ਦੇ ਨਾਲ, ਜੋਸ਼ੋ ਖਰੋਸ਼ ਦੇ ਨਾਲ ਰਾਜ ਸਭਾ ਦੇ ਅੰਦਰ ਉਠਾਇਆ ਜਾਂਦਾ ਕਿ ਜਿਹੜੇ ਵੀ ਨੌਜਵਾਨ ਆ ਆਪਣੇ ਮਾਂ-ਬਾਪ ਤੋਂ ਕਿਨਾਰਾ ਕਰ ਲੈਂਦੇ ਵਿਦੇਸ਼ਾਂ 'ਚ ਜਾ ਕੇ, ਉਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਇਹੋ ਜਿਹਾ ਕਾਨੂੰਨ ਜ਼ਰੂਰ ਆਉਣਾ ਚਾਹੀਦਾ ਕਿ ਬੱਚੇ ਵਿਦੇਸ਼ ਜਾਣ ਤੋਂ ਪਹਿਲਾਂ ਉਸ ਐਫੀਡੇਵਿਟ ਨੂੰ ਸਾਈਨ ਕਰਨ ਤੇ ਹਰ ਛੇ ਮਹੀਨੇ ਬਾਅਦ ਮਾਂ-ਬਾਪ ਦੇ ਕੋਲੋਂ ਜਿਹੜਾ ਫੀਡਬੈਕ ਲਿਆ ਜਾਵੇ ਕਿ ਉਹਨਾਂ ਨੂੰ ਹਰ ਸਹੂਲਤ ਮਿਲ ਰਹੀ ਆ। ਤੇ ਜਿਹੜੇ ਬੱਚੇ ਮਾਂ-ਬਾਪ ਦੀ ਸਾਂਭ ਸੰਭਾਲ ਜਾਂ ਉਹਨਾਂ ਨੂੰ ਫੋਨ ਕਰਨ ਤੋਂ ਵੀ ਕੰਨੀ ਕਤਰਾਉਂਦੇ ਆ, ਖਰਚਾ ਭੇਜਣ ਤੋਂ ਵੀ ਕੰਨੀ ਕਤਰਾਉਂਦੇ ਆ, ਬਿਲਕੁਲ ਆਪਣੇ ਮਾਂ-ਬਾਪ ਨੂੰ ਇਕੱਲਿਆਂ ਛੱਡ ਦਿੰਦੇ ਆ ਦਰ ਦਰ ਤੇ ਭਟਕਣ ਲਈ ਜਾਂ ਮੌਤ ਦੇ ਵੱਸ ਪੈਣ ਦੇ ਲਈ, ਇਹੋ ਜਿਹੇ ਜਿਹੜੇ ਨੌਜਵਾਨ ਮੁੰਡੇ ਕੁੜੀਆਂ ਉਹਨਾਂ ਖਿਲਾਫ ਸਖਤ ਐਕਸ਼ਨ ਲੈਂਦੇ ਹੋਏ ਉਹਨਾਂ ਦੇ ਪਾਸਪੋਰਟਾਂ ਨੂੰ ਰੱਦ ਕਰਕੇ ਉਹਨਾਂ ਨੂੰ ਇੰਡੀਆ ਬੁਲਾ ਲੈਣਾ ਚਾਹੀਦਾ। ਸੋ ਇਹ ਇੱਕ ਨਵੀਂ ਚਰਚਾ ਸੀ ਜਿਹੜੀ ਰਾਜ ਸਭਾ ਦੇ ਅੰਦਰ ਐਮਪੀ ਸਾਹਿਬ ਨੇ ਕੀਤੀ, ਜਿਹਦੇ ਬਾਰੇ ਤੁਹਾਡੇ ਨਾਲ ਅਸੀਂ ਸਾਂਝ ਪਾ ਰਹੇ ਹਾਂ। ਸੋ ਬਹੁਤ ਧੰਨਵਾਦ ਦੋਸਤੋ ਤੁਹਾਡਾ ਸਾਡੇ ਨਾਲ ਜੁੜਨ ਦੇ ਲਈ।